ਅਸੀਂ ਆਜ਼ਾਦੀ ਲੈਣ 'ਚ ਸਾਡਾ ਸਭ ਤੋਂ ਵੱਡਾ ਯੋਗਦਾਨ, ਆਜ਼ਾਦੀ ਨੂੰ ਲੈ ਕੇ ਸੰਭਾਲਣ 'ਚ ਅੱਜ ਫੇਰ ਸਾਡਾ ਯੋਗਦਾਨ ਹੈ। ਚਾਹੇ ਜੈਸਲਮੇਰ ਤੱਕ ਹੈ, ਚਾਹੇ ਤੁਸੀਂ ਇੱਧਰ ਬੰਗਲਾਦੇਸ਼ ਵਾਲੇ ਬਾਰਡਰ ਤੇ ਚੱਲ ਜਾਓ, ਤੁਹਾਨੂੰ ਪੰਜਾਬੀ ਮਿਲਣਗੇ। ਸੋ ਇਸ ਕਰਕੇ ਅਸੀਂ ਹਰ ਪੱਖ ਪੱਖ ਤੋਂ ਕਿਲ੍ਹਾ ਬਣੇ ਹੋਏ ਹਾਂ। ਅਸੀਂ ਦੇਸ਼ ਦਾ ਕਿਲ੍ਹਾ, ਅਸੀਂ ਕਿਲ੍ਹੇ ਦੀਆਂ ਕੰਧਾਂ। ਅਸੀਂ ਆਜ਼ਾਦੀ ਲੈਣ 'ਚ ਸਾਡਾ ਸਭ ਤੋਂ ਵੱਡਾ ਯੋਗਦਾਨ, ਆਜ਼ਾਦੀ ਨੂੰ ਲੈ ਕੇ ਸੰਭਾਲਣ 'ਚ ਅੱਜ ਫੇਰ ਸਾਡਾ ਯੋਗਦਾਨ ਹੈ। ਸਭ ਤੋਂ ਪਹਿਲਾਂ ਜਿਹੜੀ ਪੰਜ ਸੌ ਬੱਤੀ ਕਿਲੋਮੀਟਰ ਤਾਂ ਸਾਡਾ ਸਿੱਧਾ ਹੀ ਜਿਹੜਾ ਆਈ ਕੰਟੈਕਟ ਵਾਲਾ ਬਾਰਡਰ ਹੈ, ਫਿਰ ਡਰੋਨ ਰਾਹੀਂ ਜਾਂ ਕਿਤੇ ਰਾਹੀਂ ਅਸੀਂ ਆਜ਼ਾਦੀ ਦੀ ਰੱਖਿਆ ਕਰਨੀ ਸਭ ਤੋਂ ਵੱਧ ਸਾਡੇ, ਚਾਹੇ ਜੈਸਲਮੇਰ ਤੱਕ ਹੈ, ਚਾਹੇ ਤੁਸੀਂ ਇੱਧਰ ਬੰਗਲਾਦੇਸ਼ ਵਾਲੇ ਬਾਰਡਰ ਤੇ ਚੱਲ ਜਾਓ, ਤੁਹਾਨੂੰ ਪੰਜਾਬੀ ਮਿਲਣਗੇ। ਫੌਜ ਦੇ ਵਿੱਚ ਸਾਡੇ ਪੁੱਤ ਹਿੱਕਾ ਡਾਹੀਂ ਖੜੇ ਆਓ। ਸੋ ਇਸ ਕਰਕੇ ਅਸੀਂ ਹਰ ਪੱਖ ਪੱਖ ਤੋਂ ਕਿਲ੍ਹਾ ਬਣੇ ਹੋਏ ਹਾਂ। ਅਸੀਂ ਦੇਸ਼ ਦਾ ਕਿਲ੍ਹਾ, ਅਸੀਂ ਕਿਲ੍ਹੇ ਦੀਆਂ ਕੰਧਾਂ। ਸੋ ਇਹ ਕਿਲ੍ਹਾ ਹੋਰ ਮਜ਼ਬੂਤ ਹੋਵੇ, ਇਹ ਸਰਕਾਰਾਂ ਦਾ ਫਰਜ਼ ਬਣਦਾ। ਇਹਦੇ ਵਿੱਚ ਹੋਰ ਕੀ ਕੀ ਐਡ ਹੋ ਸਕਦਾ ਹੈ, ਇਹਦੇ ਵਿੱਚ ਕਿਹੜੀਆਂ ਇਹੋ ਜਿਹੇ ਕਾਨੂੰਨ ਬਣ ਸਕਦੇ ਨੇ ਜਿਹਦੇ ਨਾਲ ਜਿਹੜਾ ਕਿਲ੍ਹੇ ਦੀਆਂ ਇੱਟਾਂ ਜਿਹੜੀਆਂ ਹੋਰ ਮਜ਼ਬੂਤ ਹੋਣ, ਕਿਲ੍ਹੇ ਦੀਆਂ ਕੰਧਾਂ ਹੋਰ ਮਜ਼ਬੂਤ ਹੋਣ। ਇਹ ਕੰਮ ਬਾਤ ਕਰਨ ਦੇ, that's called right to business ਔਰ ਫਾਸਟ ਟਰੈਕ, ਇਹਨੂੰ ਜੋ ਮਰਜ਼ੀ ਕਰ ਲਓ। ਕੰਮ ਕਰਨ 'ਚ ਸੌਖਾਈ ਹੋਵੇ, ਖੱਜਲ ਖੁਆਰੀ ਬੰਦ ਹੋ ਜੇ। ਸਿੰਗਲ ਵਿੰਡੋ ਤਾਂ ਹਰੇਕ ਕਹਿੰਦਾ, ਅਸੀਂ ਸਿੰਗਲ ਵਿੰਡੋ ਦੇ ਨਾਲ ਸਿੰਗਲ ਪੈਨ ਵੀ ਰੱਖਿਆ ਹੋਇਆ। ਕਈ ਵਾਰੀ ਵਿੰਡੋ ਚੋਂ ਬਹੁਤ ਸਾਰੀਆਂ ਵਿੰਡੋ ਨਿਕਲਦੀਆਂ ਹੁੰਦੀਆਂ। ਪਹਿਲਾਂ ਵਿੰਡੋ ਹੀ ਆਈ ਸੀ ਵਿੰਡੋ ਅਠਾਨਵੇਂ, ਉਹਦੇ ਚੋਂ ਕਿੰਨੀਆਂ ਵਿੰਡੋ ਨਿਕਲਦੀਆਂ ਸੀ। ਵਿੰਡੋ ਤਾਂ ਇੱਕ ਹੋ ਸਕਦੀ ਹੈ, ਪਰ ਪੈਨ ਇੱਕ ਹੋਏ ਨਾ। ਇੱਕ ਵਾਰੀ ਵਿੰਡੋ ਚੋਂ ਵਾੜ ਕੇ ਫਿਰ ਐਸਾ ਬੰਦਾ ਫਸਦਾ, ਉਹ ਕਹਿੰਦਾ ਨਿਕਲਣ ਵਾਸਤੇ ਕੋਈ ਵਿੰਡੋ ਰੱਖ ਦਿੰਦੇ, ਅੰਦਰ ਵੜਨ ਵਾਸਤੇ ਵਿੰਡੋ ਰੱਖ ਲਈ ਇੱਕ, ਬਾਹਰ ਨਿਕਲਣ ਵਾਸਤੇ ਵਿੰਡੋ ਕਿੱਧਰ ਹੈ? ਉਹਨੂੰ ਅੰਦਰ ਵੜਨਾ ਹੀ ਨਾ ਪਵੇ, ਉਸੇ ਵਿੰਡੋ ਤੇ ਕੰਮ ਹੋ ਜਾਏ। ਚੱਕ ਆ ਹੋ ਗਿਆ ਤੇਰਾ ਕੰਮ, ਇੰਨਾ ਨੰਬਰ ਤੇਰਾ, ਪੈਂਤੀ ਨੰਬਰ ਤੇਰਾ ਟੋਕਨ ਨੰਬਰ ਹੈ, ਪੈਂਤੀ ਨੰਬਰ ਤੇ ਆ ਕੇ ਚਲੋ ਕੰਮ। ਐਸੇ ਮੁਲਕ 'ਚ ਉਹਨਾਂ ਦੇ ਕਾਨੂੰਨ ਨੇ। ਅੰਬੈਸੀ ਚੱਲ ਜਾਓ ਤੁਸੀਂ, ਅਮਰੀਕਨ ਅੰਬੈਸੀ ਜਾਂ ਕਿਹੜੀ ਜਿਹੜੇ ਫਿਜ਼ੀਕਲੀ ਬੁਲਾਉਂਦੇ ਆ, ਉੱਥੇ ਕਿਵੇਂ ਸਿਸਟਮ ਹੈ? ਜਾਓ, ਟੋਕਨ ਲਓ, ਬਹਿ ਜਾਓ। ਉਹ ਕਹਿਣਗੇ ਚੌਦਾਂ number, come on window number ਸੱਤ। ਚਲੋ ਜੀ, ਸੱਤ ਤੇ ਚਲਾ ਗਿਆ। ਤੁਹਾਡਾ ਸਤਾਰਾਂ ਹੈ, ਸਤਾਰਾਂ ਨੰਬਰ ਜੋ ਤੁਹਾਡਾ ਵਾਰੀ ਆਈ, ਕਮ ਔਨ ਵਿੰਡੋ ਨੰਬਰ ਨੌਂ, ਨੌਂ ਤੇ ਜਾਂਦੇ ਆ। ਉਹ ਕਹਿੰਦਾ ਓਕੇ, ਆ ਪਿਆ ਤੇਰਾ ਵੀਜ਼ਾ, ਦੇਣਾ ਨਹੀਂ ਦੇਣਾ ਚਲੋ ਉਹਨਾਂ ਦਾ, ਪਰ ਰੂਲ ਤਾਂ ਹੈਗਾ ਨਾ ਇੱਕ। ਐਂ ਤਾਂ ਨਹੀਂ ਵੀ ਲਾਈਨ ਤੇ ਪਹਿਲਾਂ ਲੱਗ ਗਿਆ ਜਾਂ ਡੀਐਸਪੀ ਨੂੰ ਫੋਨ ਕਰਾਤਾ ਵੀ ਮੈਂ ਮੂਹਰੇ ਖੜੂੰ।
ਹਾਂ, ਲਾਈਨ ਤੋੜਨ ਲਾਈਨ ਤੋੜਨ ਚ ਐਸਾ ਨਜ਼ਾਰਾ ਆਉਂਦਾ ਆਪਾਂ ਨੂੰ ਕਿਸੇ ਹੋਰ ਨੂੰ। ਮਤਲਬ ਆ ਹੁਣ ਚੰਡੀਗੜ੍ਹ ਪੁਲਿਸ ਕੀ ਕਰਦੀ ਹੈ? ਅਸੀਂ ਵੀ ਆਪਣੀ ਪੁਲਿਸ ਨੂੰ ਇਹੀ ਕਿਹਾ ਹੁਣ ਵੀ ਪਹਿਲਾਂ ਹੀ ਕੱਟ ਕੇ ਰੱਖਿਆ ਕਰੋ ਚਲਾਨ, ਬਸ ਨੰਬਰ ਉਹ ਜਿੰਨੇ ਚਿਰ ਤੁਹਾਡੇ ਕੋਲ ਡੀਐਸਪੀ ਦਾ ਜਾਂ ਆਪਦੇ ਚਾਚੇ ਦਾ ਜਾਂ ਕਿਸੇ ਮਾਮੇ ਦਾ ਫੋਨ ਲਾਵੇ ਤੁਹਾਡੇ ਕੰਨ ਨੂੰ, ਓਨੇ ਚਿਰ 'ਚ ਬਸ ਭਰ ਕੇ ਉਹਦਾ ਗੱਡੀ ਦਾ ਨੰਬਰ, ਓਹੋ, ਤੁਸੀਂ ਐਂ ਕਰਿਆ ਕਰੋ, ਓਹੋ, ਹੁਣ ਤਾਂ ਭਰਤਾ ਬਸ। ਆਹੀ ਤਰੀਕਾ, ਹੋਰ ਤਰੀਕੇ ਕੋਈ ਨਹੀਂ। ਉਹ ਵੀ ਲਾ ਦਿੰਦੇ ਕੰਨ ਤੇ ਕਿਸੇ ਨਾ ਕਿਸੇ ਦਾ, ਆ ਮੰਤਰੀ ਸਾਹਿਬ ਨਾਲ ਕਰਿਓ ਗੱਲ ਜੀ।